ਬਾਰੇ ਤਾਂ ਕੁਝ ਨਹੀਂ ਜੀ ਕਹਿਣਾ ਚਾਹੁੰਦਾ। ਮੈਂ ਤਾਂ ਇਹ ਕਹਿ ਸਕਦਾ ਵੀ ਮੈਂ ਤਿੰਨ ਸਾਲ ਪਹਿਲੇ ਅ, ਛੱਬੀ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਯੂਨੀਵਰਸਿਟੀ 'ਚ ਆਇਆ ਸਾਂ ਤੇ ਯੂਨੀਵਰਸਿਟੀ ਬੜੀਆਂ ਮੁਸ਼ਕਲਾਂ 'ਚ ਸੀ।
ਜੀ।
ਟੁੱਟੀਆਂ ਹੋਈਆਂ ਸੀ, ਧਰਨੇ ਲੱਗੇ ਹੋਏ ਸੀ, ਤਨਖਾਹਾਂ ਨਹੀਂ ਸੀ ਮਿਲ ਰਹੀਆਂ। ਸਾਢੇ ਨੌ ਕਰੋੜ ਰੁਪਈਆ ਸਾਲਾਨਾ ਗ੍ਰਾਂਟ ਸੀ ਤੇ ਮੈਂ ਇਹੀ ਸੋਚਿਆ ਵੀ ਸਭ ਨੂੰ ਉਪਰਾਲੇ ਕਰਨੇ ਚਾਹੀਦੇ ਆ ਯੂਨੀਵਰਸਿਟੀ ਨੂੰ ਉੱਪਰ ਲਿਆਉਣ 'ਚ, ਅਧਿਆਪਕਾਂ ਨੂੰ, ਕਰਮਚਾਰੀਆਂ ਨੂੰ, ਵਿਦਿਆਰਥੀਆਂ ਨੂੰ, ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ। ਤੇ ਇਸ ਸੰਬੰਧ 'ਚ ਮੈਂ ਵੱਖ-ਵੱਖ ਤਰੀਕੇ ਨਾਲ ਗ੍ਰਾਂਟ ਵਧਾਉਣ ਤੇ ਵੀ ਜ਼ੋਰ ਲਗਾਇਆ, ਯੂਨੀਵਰਸਿਟੀ ਦੇ ਮਾਹੌਲ ਨੂੰ ਠੀਕ ਕਰਨ ਤੇ ਜ਼ੋਰ ਲਗਾਇਆ, ਪੜ੍ਹਨ ਪੜ੍ਹਾਉਣ ਦੀ ਪ੍ਰਕਿਰਿਆ ਨੂੰ ਠੀਕ ਕਰਨ ਤੇ ਜ਼ੋਰ ਲਗਾਇਆ, ਨਵੇਂ ਕੋਰਸ ਖੋਲ੍ਹੇ, ਐਡਮਿਸ਼ਨਾਂ ਵਧਾਈਆਂ, ਖਰਚੇ ਘਟਾਏ। ਤੇ ਤਿੰਨਾਂ ਸਾਲਾਂ ਬਾਅਦ ਅੱਜ ਸਥਿਤੀ ਇਹ ਹੈ ਕਿ ਪੰਜਾਬ ਸਰਕਾਰ ਦੀ ਮਦਦ ਨਾਲ, ਜਿਨ੍ਹਾਂ ਨੇ ਵੱਡੇ ਰੂਪ 'ਚ ਇਸ ਯੂਨੀਵਰਸਿਟੀ ਦੀ ਬਾਂਹ ਫੜੀ, ਅੱਜ ਅਜੋਕੀ ਪੰਜਾਬ ਸਰਕਾਰ ਨੇ ਮਹੀਨਾਵਾਰ ਗ੍ਰਾਂਟ ਜਿਹੜੀ ਆ ਉਹ ਤੀਹ ਕਰੋੜ ਤੋਂ ਉੱਪਰ ਹੋ ਗਈ ਹੈ। ਇਸ ਵੇਲੇ ਕਿਸੇ ਦੀ ਕੋਈ ਤਨਖਾਹ, ਪੈਨਸ਼ਨ ਪੈਂਡਿੰਗ ਨਹੀਂ ਹੈ, ਬਿਲਕੁਲ ਨਾਰਮਲ ਪੇਮੈਂਟਸ ਹੋ ਚੁੱਕੀਆਂ ਨੇ ਤੇ ਬੜੇ ਸਾਲਾਂ ਬਾਅਦ ਸਮੈਸਟਰ ਜਿਹੜਾ ਉਹ ਸਹੀ ਤਰੀਕਾਂ ਤੇ, ਪ੍ਰਾਪਤ ਤਰੀਕਾਂ ਤੇ ਖਤਮ ਹੋ ਰਿਹਾ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਜੋ ਮੈਨੂੰ ਲੱਗਦਾ ਸੀ ਕਿ ਮੈਨੂੰ ਕਰਨਾ ਚਾਹੀਦਾ ਤਿੰਨ ਸਾਲ ਪਹਿਲੇ, ਉਹ ਮੈਂ ਕੀਤਾ। ਮਨੁੱਖ ਦਾ ਤਾਂ ਇਹੀ ਕੰਮ ਹੁੰਦਾ ਵੀ ਉਹ ਆਪਣਾ ਕੰਮ ਕਰੇ, ਆਪਣੀ ਡਿਊਟੀ ਕਰੇ, ਜੋ ਉਹਦੀ ਡਿਊਟੀ ਲੱਗਦੀ ਹੈ। ਸੋ ਮੇਰੀ ਡਿਊਟੀ ਪੰਜਾਬ ਸਰਕਾਰ ਨੇ ਵੀ ਤੇ ਪੰਜਾਬ ਦੇ ਲੋਕਾਂ ਨੇ ਵੀ ਆਪਣੇ ਆਪਣੇ ਢੰਗ ਨਾਲ ਇਹ ਲਗਾਈ ਸੀ ਕਿ ਪੰਜਾਬ ਦੀ ਇਸ ਸਿਰਮੌਰ ਸੰਸਥਾ ਨੂੰ ਦੁਬਾਰਾ ਖੜ੍ਹਾ ਕਰੋ, ਇਹਨੂੰ ਪੈਰਾਂ ਤੇ ਲਿਆਓ, ਇਹਦੇ 'ਚ ਪੜ੍ਹਨ ਪੜ੍ਹਾਉਣ ਤੇ ਖੋਜ ਦੀ ਪ੍ਰਕਿਰਿਆ ਨੂੰ ਉੱਪਰ ਲਿਆਓ। ਤੇ ਮੈਨੂੰ ਲੱਗਦਾ ਵੀ ਮੈਂ ਕਾਫੀ ਸਫਲ ਹੋਇਆ ਇਸ ਸਫ਼ਰ।
ਸਰ, ਤੁਹਾਨੂੰ ਲੱਗਦਾ ਹੈ ਕਿ ਕਾਫੀ ਹਰਡਲ ਵੀ ਆਏ ਇਸ ਚੀਜ਼ਾਂ ਨੂੰ?
ਬਹੁਤ ਹਰਡਲਸ ਆਏ ਜੀ, ਧਰਨੇ, ਮੁਜ਼ਾਹਰੇ, ਹੋਰ ਬਹੁਤ ਸਾਰੀਆਂ ਗੱਲਾਂ, ਪੈਸੇ ਨਾ ਹੋਣੇ, ਹੋਸਟਲਾਂ 'ਚ ਮੁਸ਼ਕਲਾਂ ਹੋਣੀਆਂ, ਸੜਕਾਂ ਟੁੱਟੀਆਂ ਹੋਣੀਆਂ। ਫਿਰ ਮੈਂ ਨੈਕ ਦੀ ਵੀ ਕਰਵਾਈ ਐਕ੍ਰੈਡੀਟੇਸ਼ਨ ਤੇ ਸਾਨੂੰ ਏ ਦੀ ਬਜਾਏ ਏ ਪਲੱਸ ਗ੍ਰੇਡ ਆਇਆ। ਉਹਦੇ ਉਹਦੇ ਕਰਕੇ ਸਾਨੂੰ ਪੀਐਮ ਊਸ਼ਾ ਤੋਂ, ਸੈਂਟਰਲ ਗਵਰਨਮੈਂਟ ਤੋਂ ਵੀਹ ਕਰੋੜ ਦੀ ਗ੍ਰਾਂਟ ਮਿਲੀ, ਕਿਉਂਕਿ ਉਹਦੇ ਲਈ ਨੰਬਰ ਲੱਗਦੇ ਨੇ ਨੈਕ ਦੇ। ਸੋ ਉਹ ਵੀਹ ਕਰੋੜ ਨਾਲ ਹੁਣ ਅਸੀਂ ਯੂਨੀਵਰਸਿਟੀ ਦੀ ਇਨਫਰਾਸਟ੍ਰਕਚਰ ਨੂੰ ਆਉਣ ਵਾਲੇ ਪੰਜ ਸਾਲਾਂ 'ਚ ਹੋਰ ਉੱਪਰ ਲੈ ਕੇ ਜਾਵਾਂਗੇ।
ਕੋਈ ਇਹੋ ਜਿਹੇ ਹੋਰ ਕਿਹੜੇ ਕੰਮ ਰਹਿ ਗਏ ਸੀਗੇ ਜਿਹੜੇ ਤੁਸੀਂ ਪਾਈਪਲਾਈਨ ਦੇ ਵਿੱਚ ਸੀ, ਇਹੋ ਜਿਹੀ ਚੀਜ਼ਾਂ ਹੋਣੀਆਂ ਚਾਹੀਦੀਆਂ?
ਦੇਖੋ, ਜਿਹੜੇ ਨਵੇਂ ਕੋਰਸ ਸ਼ੁਰੂ ਕੀਤੇ ਉਹ ਪੰਜ ਸਾਲਾਂ ਨੇ, ਉਹਨਾਂ 'ਚ ਤਿੰਨ ਸਾਲ ਪੂਰੇ ਹੋਏ ਨੇ ਤੇ ਉਹਨਾਂ ਨੂੰ ਅੱਗੇ ਲੈ ਕੇ ਜਾਣਾ ਹੈ, ਮਤਲਬ ਜਿਹਨੂੰ ਕਹਿੰਦੇ ਕਿ ਕੰਸੋਲੀਡੇਸ਼ਨ ਉਹਨਾਂ ਦੀ ਕਰਨੀ ਹੈ। ਖੋਜ ਦੇ ਮਿਆਰ ਨੂੰ ਉੱਪਰ ਚੁੱਕਣ ਲਈ ਅਸੀਂ ਬਹੁਤ ਉਪਰਾਲੇ ਕੀਤੇ, ਉਹਨਾਂ ਨੂੰ ਵੀ ਅੱਗੇ ਲੈ ਕੇ ਲਾਉਣ ਦੀ ਲੋੜ ਹੈ, ਅਜੇ ਸ਼ੁਰੂਆਤ ਹੈ। ਕੁਝ ਨਵੇਂ ਅਸੀਂ ਸੈਂਟਰ ਸ਼ੁਰੂ ਕੀਤੇ, ਜਿਵੇਂ ਕਿ ਕਾਰੋਬਾਰੀ ਉੱਦਮਤਾ ਦਾ ਸੈਂਟਰ, ਜਿਹਨੂੰ ਐਂਟਰਪ੍ਰੈਨਿਓਰਸ਼ਿਪ ਸੈਂਟਰ ਕਹਿੰਦੇ ਆ। ਇਸ ਤਰ੍ਹਾਂ ਹੀ ਪੰਜਾਬ ਦਾ ਵਣ ਤ੍ਰਿਣ ਜੀਵ ਜੰਤ ਮੁੜ ਬਹਾਲੀ ਕੇਂਦਰ, ਉਹ ਅਜੇ ਸ਼ੁਰੂ ਹੋਏ ਨੇ, ਉਹ ਤਾਂ ਉਹਨਾਂ ਨੂੰ ਅਜੇ ਅੱਗੇ ਲਿਜਾਣ ਦੀ ਲੋੜ ਹੈ। ਸੋ ਯੂਨੀਵਰਸਿਟੀ ਦੀ ਅਕੈਡਮਿਕ ਰਿਕਵਰੀ ਦੇ ਤੇ ਪਹਿਲੇ ਕਦਮ ਹੀ ਪੁੱਟੇ ਗਏ ਨੇ, ਇਸ ਕਰਕੇ ਰਿਕਵਰੀ ਦੀ ਪ੍ਰੋਸੈਸ ਨੂੰ ਅੱਗੇ ਲਿਜਾਣ ਦੀ ਬਹੁਤ ਸਖਤ ਲੋੜ ਹੈ।
ਸਰ, ਤੁਹਾਨੂੰ ਲੱਗਦਾ ਐਕਸਟੈਂਸ਼ਨ ਤੁਹਾਡੇ ਵੱਲੋਂ ਕੋਈ ਰਿਕੁਐਸਟ ਪਾਈ ਜਾਊਗੀ ਗਵਰਨਮੈਂਟ ਨੂੰ ਐਕਸਟੈਂਸ਼ਨ?
ਨਹੀਂ ਜੀ, ਇਹ ਸਰਕਾਰ ਦਾ ਕੰਮ ਹੁੰਦਾ ਜੀ। ਮੈਨੂੰ ਤਿੰਨ ਸਾਲ ਦੀ ਟਰਮ ਮਿਲੀ ਸੀ, ਮੈਂ ਆਪਣੀ ਤਿੰਨ ਸਾਲ ਦੀ ਟਰਮ ਪੂਰੀ ਕੀਤੀ।
ਜੇ ਐਕਸਟੈਂਸ਼ਨ ਮਿਲਦੀ ਹੈ ਤੇ ਪ੍ਰੋਫੈਸਰ ਅਰਵਿੰਦ ਉਸੇ ਤਰ੍ਹਾਂ ਕੰਮ ਕਰਨ ਨੂੰ ਤਿਆਰ?
ਹਾਂਜੀ, ਕੇਸ ਟਰਮਸ ਤੇ ਐਕਸਟੈਂਸ਼ਨ ਮਿਲਦੀ ਹੈ ਜੇ ਮੈਨੂੰ ਅੱਗੇ ਹੋਰ ਕੰਮ ਕਰਨ ਦਾ ਮੌਕਾ ਮਿਲੇ, ਕਿਉਂਕਿ ਮੈਂ ਬਹੁਤ ਮਿਹਨਤ ਨਾਲ ਇਸ ਯੂਨੀਵਰਸਿਟੀ ਨੂੰ ਖੜ੍ਹਾ ਕੀਤਾ ਹੈ। ਤੇ ਜੇ ਸਰਕਾਰ ਉਹ ਚਾਹੁੰਦੀ ਤੇ ਜੇ ਮੈਨੂੰ ਅੱਗੇ ਕੰਮ ਦਿੰਦੀ ਤੇ ਮੈਂ ਜ਼ਰੂਰ ਇਸ ਯੂਨੀਵਰਸਿਟੀ ਦੇ ਕੰਮ ਕਰਾਂਗਾ।
ਬਟ ਅੱਜ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜੇ ਧਰਨੇ ਧਰਨੇ ਸਾਰੇ ਕਾਲਜ ਦੇ ਵਿੱਚ ਜਿਹੜਾ ਪ੍ਰੋਫੈਸਰ ਅਰਵਿੰਦ ਦੇ ਹੱਕ ਦੇ ਵਿੱਚ, ਇੱਕ ਵਾਰੀ ਪਹਿਲੀ ਵਾਰੀ ਸਟੂਡੈਂਟ ਉਤਰ ਕੇ ਆਏ ਨੇ, ਸਟੂਡੈਂਟ ਦੇ ਖਿਲਾਫ ਉਤਰ ਕੇ ਆਏ ਸਰ, ਸੋ ਸਰਕਾਰ ਨੂੰ ਵੀ ਅਪੀਲ ਕਰਦੇ, ਸੋ ਕਿਸ ਚੀਜ਼ ਨੂੰ ਸਾਰੇ ਨੂੰ
ਤੇ ਮੇਰਾ ਖਿਆਲ ਹੈ ਵੀ ਦੇਖੋ, ਇਹ ਉਹਨਾਂ ਦਾ ਆਪਣਾ ਹੈ ਜੋ ਉਹ ਕਰਨਾ ਚਾਹੁੰਦੇ ਨੇ, ਤੇ ਮੈਂ ਤੇ ਇਹਨੂੰ ਇਸ ਤਰ੍ਹਾਂ ਹੀ ਵੇਖਦਾ ਵੀ ਉਹਨਾਂ ਨੂੰ ਮੇਰੇ ਕੰਮ 'ਚ ਜ਼ਰੂਰ ਕੁਝ ਦਿਸਿਆ ਹੋਵੇਗਾ ਜਾਂ ਮੇਰੇ ਕੰਮ ਕਰਨ ਦੇ ਢੰਗ 'ਚ ਕੁਝ ਦਿਸਿਆ ਹੋਵੇਗਾ, ਇਹੀ ਕਹਿ ਸਕਦਾ।
ਸਰ, ਇੱਕ ਜਿਹੜੇ ਮੁਲਾਜ਼ਮ ਨੇ ਉਹ ਕਹਿ ਰਹੇ ਨੇ ਕਿ ਯੂਨੀਵਰਸਿਟੀ ਦੀ ਕੋਈ ਜ਼ਮੀਨ ਵੇਚੀ ਗਈ ਸੀ, ਉਹਦੇ ਉੱਪਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਸੀ, ਜਿਹੜੀ ਅੱਜ ਵੀ ਕਹਿ ਰਹੇ ਨੇ ਕਿ ਇਹਨੂੰ ਬਹੁਤ ਸ਼ਲਾਘਾ ਕਰ ਰਹੇ ਨੇ ਕਿ ਪ੍ਰੋਫੈਸਰ ਅਰਵਿੰਦ ਦੇ ਸਮੇਂ ਤੇ ਜਿਹੜੀ ਹੈਗੀ ਉਹਦੇ ਉੱਪਰ ਕਾਰਵਾਈ ਕੀਤੀ ਗਈ ਸੀ।
ਮੇਰੇ ਇੱਕਦਮ ਧਿਆਨ 'ਚ ਨਹੀਂ ਗਾ, ਕਾਰਵਾਈ ਤਾਂ ਜ਼ਰੂਰ ਕੀਤੀ ਹੋਏਗੀ, ਕਿਉਂਕਿ ਮੈਂ ਤਾਂ ਯੂਨੀਵਰਸਿਟੀ ਦੀ ਇੱਕ ਇੱਕ ਇੰਚ ਜ਼ਮੀਨ ਬਾਰੇ ਸੋਚਦਾ ਵੀ ਸਾਨੂੰ ਨਹੀਂ ਉਹਦੇ ਤੇ ਕਿਸੇ ਨੂੰ ਕਬਜ਼ਾ ਕਰਨ ਦੇਣਾ ਚਾਹੀਦਾ ਕਿਸੇ ਢੰਗ ਨਾਲ ਵੀ। ਜਿਵੇਂ ਐਨ ਆਰ ਐਲ ਸੀ ਦਾ ਵੀ ਇੱਕ ਹਿੱਸਾ ਜਿਹੜਾ ਅਸੀਂ ਨਵਾਂ ਐਗਰੀਮੈਂਟ ਕੀਤਾ, ਇੱਕ ਹਿੱਸਾ ਅਸੀਂ ਵਾਪਸ ਲੈ ਲਿਆ ਉਸ ਜ਼ਮੀਨ ਦਾ, ਕਿਉਂਕਿ ਯੂਨੀਵਰਸਿਟੀ ਨੂੰ ਲੰਬੇ ਸਮੇਂ 'ਚ ਜ਼ਮੀਨ ਦੀ ਲੋੜ ਪੈਂਦੀ ਰਹਿਣੀ।
ਸਰ, ਕਈ ਇਹੋ ਜਿਹੇ ਕੇਸ ਨੇ ਜਿਹੜੇ ਘਪਲੇ ਜਿਹੜਾ ਖੁਲਾਸਾ ਕੀਤਾ ਸੀਗਾ, ਤੇ ਐਸਾ ਲੱਗਦਾ ਹੈਗਾ ਕਿ ਪ੍ਰੋਫੈਸਰ ਅਰਵਿੰਦ ਨੂੰ ਚੀਜ਼ਾਂ ਉੱਥੋਂ ਕੱਢਣੇ ਪਏ ਸਕਦੇ।
ਨਹੀਂ, ਮੈਂ ਕਰਪਸ਼ਨ ਨੂੰ ਬਰਦਾਸ਼ਤ ਨਹੀਂ ਕੀਤਾ, ਐਕੈਡੈਮਿਕ ਕਰਪਸ਼ਨ ਨੂੰ ਵੀ ਨਹੀਂ ਬਰਦਾਸ਼ਤ ਕੀਤਾ ਤੇ ਦੂਸਰੀ ਕਰਪਸ਼ਨ ਨੂੰ ਵੀ ਨਹੀਂ ਬਰਦਾਸ਼ਤ ਕੀਤਾ। ਮੇਰਾ ਖਿਆਲ ਮੈਂ ਕਾਮਯਾਬ ਹੋਇਆ ਉਹ ਕਰਪਸ਼ਨ ਦੇ ਜਿਹੜੇ ਰੈਕੇਟ ਬਣੇ ਸੀ ਉਹਨਾਂ ਨੂੰ ਜੱਗ ਦੇ ਸਾਹਮਣੇ ਲਿਆਉਣ 'ਚ ਤੇ ਇਸ ਯੂਨੀਵਰਸਿਟੀ 'ਚ ਇਹ ਮਾਹੌਲ ਪੈਦਾ ਕਰਨ 'ਚ ਕਿ ਕਰਪਸ਼ਨ ਕਰਨ ਵਾਲਾ ਜਿਹੜਾ ਉਹ ਇਸ ਤਰ੍ਹਾਂ ਨਹੀਂ ਕਿ ਉੱਥੇ ਕੋਈ ਐਕਸ਼ਨ।
ਸਰ, ਅਗਲਾ ਟਾਰਗੇਟ ਤੁਸੀਂ ਕੀ ਰੱਖਿਆ ਸੀਗਾ? ਜਿਵੇਂ ਹੁਣ ਕਾਰਜਕਾਲ ਤੋਂ ਪਹਿਲਾਂ ਤੁਸੀਂ ਕੁਝ ਪਲੈਨਿੰਗ ਚੱਲ ਰਹੀ ਹੋਣੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਸੀਗਾ ਕਿ ਇਸ ਮੇਰੀ ਟਰਮ ਪੂਰੀ ਹੋ ਜਾਣੀ ਹੈ, ਕਿਉਂਕਿ ਤੁਹਾਨੂੰ ਪਹਿਲਾਂ ਹੀ ਕਲੀਅਰ ਸੀਗਾ, ਤੁਹਾਨੂੰ ਲੱਗਿਆ ਸੀ ਵੀ ਕਿਹੜੇ ਕਿਹੜੇ ਟੀਚੇ ਹੋਰ ਆ ਜਿਹੜੇ ਤੁਸੀਂ ਮਿਸ ਕਰ
ਹਾਂਜੀ, ਮੈਂ ਤੁਹਾਨੂੰ ਦੱਸਿਆ ਜੀ ਵੀ ਜਿਹੜੇ ਵੀ ਕੰਮ ਅਸੀਂ ਪਿਛਲੇ ਤਿੰਨ, ਪਹਿਲੀ ਗੱਲ ਤੇ ਇੱਕ ਸਪਸ਼ਟ ਹੈ ਕਿ ਕਿਉਂਕਿ ਵਾਈਸ ਚਾਂਸਲਰ ਦੀ ਟਰਮ ਤਿੰਨ ਸਾਲ ਹੁੰਦੀ ਹੈ ਤੇ ਮੈਂ ਆਪਣੇ ਸਾਰੇ ਕੰਮ ਪਹਿਲੇ ਤਿੰਨ ਮਹੀਨੇ 'ਚ ਹੀ ਉਲੀਕ ਲਏ ਸੀ ਕਿ ਮੈਂ ਕੀ ਕਰਨਾ। ਸੋ ਮੈਂ ਜਦੋਂ ਦੋ ਹਜ਼ਾਰ ਇੱਕੀ 'ਚ ਆਇਆ ਮਈ 'ਚ, ਤੇ ਅਗਸਤ ਤੱਕ ਮੈਂ ਲਿਸਟ ਬਣਾ ਲਈ ਸੀ ਕਿ ਮੈਂ ਕੀ ਕਰਨਾ। ਮੈਂ ਬਹੁਤੀ ਵੇਟ ਨਹੀਂ ਕੀਤੀ। ਨਵੇਂ ਕੋਰਸ ਵੀ ਜਿਹੜੇ ਮੈਂ ਸ਼ੁਰੂ ਕਰਨੇ ਸੀ, ਮੈਂ ਇੱਕੀ 'ਚ ਹੀ ਕਰ ਲਏ ਸੀ, ਮੈਂ ਬਾਈ ਤੱਕ ਨਹੀਂ ਵੇਟ ਕੀਤੀ। ਤੇ ਉਹ ਜਿਹੜੇ ਕੰਮ ਸ਼ੁਰੂ ਕੀਤੇ ਸੀ ਉਹ ਦੇਖੋ ਨਾ, ਐਜੂਕੇਸ਼ਨ ਦੀ ਪ੍ਰਕਿਰਿਆ ਹੀ ਇਹ ਆ ਵੀ ਇਹ 'ਚ ਦੋ, ਚਾਰ, ਪੰਜ ਸਾਲ ਲੱਗਦੇ ਡਿਗਰੀ ਮਿਲਣ 'ਚ, ਤੇ ਤਿੰਨ ਸਾਲ ਤੋਂ ਬਾਅਦ ਹੀ ਹੁਣ ਪਹਿਲੀ ਵਾਰ ਉਹ ਬੱਚਿਆਂ ਨੇ ਜਦੋਂ ਅੰਡਰ ਗ੍ਰੈਜੂਏਟ ਡਿਗਰੀ ਲੈਣੀ, ਫਿਰ ਉਹਨਾਂ ਨੇ ਅੱਗੇ ਪੋਸਟ ਗ੍ਰੈਜੂਏਟ ਜਾਣਾ। ਸੋ ਇਹ ਪ੍ਰਕਿਰਿਆ ਜਿਹੜੀ ਉਹਦੀ ਜਿਹੜੀ ਉਹਨੂੰ ਇਰਰਿਵਰਸੀਬਲ ਬਣਾਉਣਾ, ਤਾਂ ਕਿ ਜਿਹੜੇ ਨਵੇਂ ਕੰਮ ਮੈਂ ਸ਼ੁਰੂ ਕੀਤੇ ਤੇ ਮੈਂ ਨਹੀਂ ਕੀਤੇ ਸੀ, ਰਲ ਕੇ ਕੀਤੇ, ਉਹਦੇ ਚ ਫੈਕਲਟੀ ਦਾ, ਸਾਡੇ ਕਰਮਚਾਰੀਆਂ ਦਾ, ਵਿਦਿਆਰਥੀਆਂ ਦਾ, ਸਭ ਦਾ ਯੋਗਦਾਨ। ਯੂਨੀਵਰਸਿਟੀ ਨੇ ਜੋ ਨਵੇਂ ਉਪਰਾਲੇ ਪਿਛਲੇ ਤਿੰਨ ਸਾਲ 'ਚ ਸ਼ੁਰੂ ਕੀਤੇ, ਉਹਨਾਂ ਨੂੰ ਉੱਥੇ ਲਿਜਾਣਾ ਕਿ ਉਹ ਕਦੀ ਫਿਰ ਵਾਪਸ ਨਾ ਮੋੜੇ ਜਾ ਸਕਣ, ਤੇ ਜਿਹੜੀ ਯੂਨੀਵਰਸਿਟੀ ਦੀ ਸਥਿਤੀ ਉਭਾਰੀ ਹੈ ਇਹ ਉੱਭਰੀ ਰਵੇ। ਇਹ ਨਾ ਹੋਵੇ ਵੀ ਇਹ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਵੀ ਆਪਾਂ ਕੋਈ ਥੰਮੀ ਦੇ ਦਿੱਤੀ ਤੇ ਮੁੜ ਕੇ ਥੰਮੀ ਡਿੱਗ ਪਏ ਤੇ ਯੂਨੀਵਰਸਿਟੀ ਫੇਰ ਥੱਲੇ। ਪੱਕਾ ਪੱਕੇ ਉਹਦੇ ਉੱਤੇ ਲੀਹਾਂ ਦੇ ਉੱਤੇ, ਜਿਵੇਂ ਅਲੂਮਨੀ ਮੀਟ ਅਸੀਂ ਗੱਲ ਕਰਾਈ ਹੈ, ਵੱਡੇ ਰੂਪ 'ਚ ਅਸੀਂ ਅਲੂਮਨੀ ਨੂੰ ਜੋੜਿਆ। ਇਹ ਕੰਮ ਅਜੇ ਸ਼ੁਰੂ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਅਲੂਮਨੀ ਆ ਉਹ ਪ੍ਰੋਜੈਕਟਾਂ ਨਾਲ ਜੁੜਨ ਤੇ ਉਹਨਾਂ ਪ੍ਰੋਜੈਕਟਾਂ ਨੂੰ ਇੱਥੇ ਐਗਜ਼ੀਕਿਊਟ ਕਰਨ, ਤੇ ਬਹੁਤ ਅੱਛਾ ਸਾਨੂੰ ਰਿਸਪਾਂਸ ਮਿਲਿਆ ਤੇ ਸ਼ੁਰੂਆਤ ਹੀ ਹੋਈ ਹੈ। ਉਹ ਹੁਣ ਆਉਣ ਵਾਲੇ ਸਾਲਾਂ 'ਚ ਜਦੋਂ ਅਲੂਮਨੀ ਜੁੜਨਗੇ ਤੇ ਤੁਸੀਂ ਵੇਖੋਗੇ ਕਿ ਯੂਨੀਵਰਸਿਟੀ 'ਚ ਬਹੁਤ ਸਾਰੇ ਕੰਮ ਹੋਣਗੇ ਜਿਹੜੇ ਅਲੂਮਨੀ ਸਪਾਂਸਰਡ ਹੋਣਗੇ ਔਰ ਪ੍ਰੋਜੈਕਟ ਬੇਸਡ ਹੋਣਗੇ। ਹਰ ਬੰਦੇ ਨੂੰ ਪਤਾ ਹੋਏਗਾ ਵੀ ਮੈਂ ਕਿਹੜੇ ਪ੍ਰੋਜੈਕਟ।